ਅਮ੍ਰਿਤਪਾਲ ਸਿੰਘ ਮੈਹਰੋਂ ਦੇ ਬਾਰੇ ਇੱਕ ਨੌਜਵਾਨ ਬੋਲ ਰਿਹਾ ਕਿ ਮੈਂ ਜਦੋਂ ਜੀ ਕਰੂਗਾ ਮੈਹਰੋਂ ਨੂੰ ਚੁਕਵਾ ਦੂੰਗਾ, ਮੇਰੇ 'ਚ ਇੰਨੀ ਪਾਵਰ ਆ। ਪਰ ਉਹਨਾਂ ਲੋਕਾਂ ਨੂੰ ਇਹ ਸੁਨੇਹਾ ਸਾਡਾ ਵੀ ਬੜਾ ਵੱਡਾ ਭੁਲੇਖਾ ਤੁਹਾਡੇ ਅੰਦਰ ਵੀ ਤੁਸੀਂ ਸੋਚਦੇ ਹੋ ਕਿ ਅਮ੍ਰਿਤਪਾਲ ਸਿੰਘ ਮੈਹਰੋਂ ਕੱਲਾ ਤੁਰਿਆ ਫਿਰਦਾ। ਇਹ ਭੁਲੇਖਾ ਆਪਣੇ ਮਨ ਚੋਂ ਕੱਢ ਦਿਓ। ਅਮ੍ਰਿਤਪਾਲ ਸਿੰਘ ਨੂੰ ਹੱਥ ਲਾਉਣਾ ਬਹੁਤ ਦੂਰ ਦੀ ਗੱਲ ਆ। ਦੱਸ ਕੇ ਆਇਓ, ਪਿੱਠ ਤੇ ਵਾਰ ਨਾ ਕਰਿਓ, ਪਿੱਛੋਂ ਵਾਰ ਨਾ ਕਰਿਓ, ਦੱਸ ਕੇ ਆ ਜਿਓ। ਜਿੰਨਾ ਤਾਮ ਝਾਮ ਲਿਆ ਸਕਦੇ ਜੇ ਲੈ ਆਇਓ। ਗੁਰੂ ਕਿਰਪਾ ਕਰੇ, ਜੇ ਸੁੱਕਾ ਇੱਕ ਵੀ ਵਾਪਸ ਚਲ ਗਿਆ ਤੇ ਅਸੀਂ ਆਪਣੇ ਆਪ ਨੂੰ ਸਿੱਖ ਨਹੀਂ ਕਹਿੰਦੇ ਫਿਰ। ਖਿਓ ਮੈਂ ਇੱਕ ਰਿਕਾਰਡਿੰਗ ਸੁਣਿਆ ਸੀ, ਮੈਨੂੰ ਨੌਜਵਾਨ ਸੁਣਾ ਰਹੇ ਸੀਗੇ ਵੀ ਇਹ ਅਮ੍ਰਿਤਪਾਲ ਸਿੰਘ ਮੈਹਰੋਂ ਵੱਲੋਂ ਇੱਕ ਹੋਰ ਕਾਰਵਾਈ ਕੀਤੀ ਗਈ ਸੀ, ਕੋਈ ਲੱਚਰਤਾ ਦੇ ਬਾਰੇ ਕੁਝ ਸੋਸ਼ਲ ਮੀਡੀਆ ਉੱਤੇ ਬਹੁਤ ਗੰਦ ਕੁਝ ਲੋਕ ਪਾਉਂਦੇ ਸੀ। ਅਮ੍ਰਿਤਪਾਲ ਸਿੰਘ ਮੈਹਰੋਂ ਦੇ ਬਾਰੇ ਇੱਕ ਨੌਜਵਾਨ ਬੋਲ ਰਿਹਾ ਕਿ ਮੈਂ ਜਦੋਂ ਜੀ ਕਰੂਗਾ ਮੈਹਰੋਂ ਨੂੰ ਚੁਕਵਾ ਦੂੰਗਾ, ਮੇਰੇ 'ਚ ਇੰਨੀ ਪਾਵਰ ਆ। ਪਰ ਉਹਨਾਂ ਲੋਕਾਂ ਨੂੰ ਇਹ ਸੁਨੇਹਾ ਸਾਡਾ ਵੀ ਬੜਾ ਵੱਡਾ ਭੁਲੇਖਾ ਤੁਹਾਡੇ ਅੰਦਰ ਵੀ ਤੁਸੀਂ ਸੋਚਦੇ ਹੋ ਕਿ ਅਮ੍ਰਿਤਪਾਲ ਸਿੰਘ ਮੈਹਰੋਂ ਕੱਲਾ ਤੁਰਿਆ ਫਿਰਦਾ। ਇਹ ਭੁਲੇਖਾ ਆਪਣੇ ਮਨ ਚੋਂ ਕੱਢ ਦਿਓ। ਅਮ੍ਰਿਤਪਾਲ ਸਿੰਘ ਨੂੰ ਹੱਥ ਲਾਉਣਾ ਬਹੁਤ ਦੂਰ ਦੀ ਗੱਲ ਆ। ਦੱਸ ਕੇ ਆਇਓ, ਪਿੱਠ ਤੇ ਵਾਰ ਨਾ ਕਰਿਓ, ਪਿੱਛੋਂ ਵਾਰ ਨਾ ਕਰਿਓ, ਦੱਸ ਕੇ ਆ ਜਿਓ। ਜਿੰਨਾ ਤਾਮ ਝਾਮ ਲਿਆ ਸਕਦੇ ਜੇ ਲੈ ਆਇਓ। ਗੁਰੂ ਕਿਰਪਾ ਕਰੇ, ਜੇ ਸੁੱਕਾ ਇੱਕ ਵੀ ਵਾਪਸ ਚਲ ਗਿਆ ਤੇ ਅਸੀਂ ਆਪਣੇ ਆਪ ਨੂੰ ਸਿੱਖ ਨਹੀਂ ਕਹਿੰਦੇ ਫਿਰ। ਖਿਓ ਮੈਂ ਇੱਕ ਰਿਕਾਰਡਿੰਗ ਸੁਣਿਆ ਸੀ, ਮੈਨੂੰ ਨੌਜਵਾਨ ਸੁਣਾ ਰਹੇ ਸੀਗੇ ਵੀ ਇਹ ਅਮ੍ਰਿਤਪਾਲ ਸਿੰਘ ਮੈਹਰੋਂ ਵੱਲੋਂ ਇੱਕ ਹੋਰ ਕਾਰਵਾਈ ਕੀਤੀ ਗਈ ਸੀ, ਕੋਈ ਲੱਚਰਤਾ ਦੇ ਬਾਰੇ ਕੁਝ ਸੋਸ਼ਲ ਮੀਡੀਆ ਉੱਤੇ ਬਹੁਤ ਗੰਦ ਕੁਝ ਲੋਕ ਪਾਉਂਦੇ ਸੀ। ਅਮ੍ਰਿਤਪਾਲ ਸਿੰਘ ਮੈਹਰੋਂ ਦੇ ਬਾਰੇ ਇੱਕ ਨੌਜਵਾਨ ਬੋਲ ਰਿਹਾ ਕਿ ਮੈਂ ਜਦੋਂ ਜੀ ਕਰੂਗਾ ਮੈਹਰੋਂ ਨੂੰ ਚੁਕਵਾ ਦੂੰਗਾ, ਮੇਰੇ 'ਚ ਇੰਨੀ ਪਾਵਰ ਆ। ਪਰ ਉਹਨਾਂ ਲੋਕਾਂ ਨੂੰ ਇਹ ਸੁਨੇਹਾ ਸਾਡਾ ਵੀ ਬੜਾ ਵੱਡਾ ਭੁਲੇਖਾ ਤੁਹਾਡੇ ਅੰਦਰ ਵੀ ਤੁਸੀਂ ਸੋਚਦੇ ਹੋ ਕਿ ਅਮ੍ਰਿਤਪਾਲ ਸਿੰਘ ਮੈਹਰੋਂ ਕੱਲਾ ਤੁਰਿਆ ਫਿਰਦਾ। ਇਹ ਭੁਲੇਖਾ ਆਪਣੇ ਮਨ ਚੋਂ ਕੱਢ ਦਿਓ। ਅਮ੍ਰਿਤਪਾਲ ਸਿੰਘ ਨੂੰ ਹੱਥ ਲਾਉਣਾ ਬਹੁਤ ਦੂਰ ਦੀ ਗੱਲ ਆ। ਦੱਸ ਕੇ ਆਇਓ, ਪਿੱਠ ਤੇ ਵਾਰ ਨਾ ਕਰਿਓ, ਪਿੱਛੋਂ ਵਾਰ ਨਾ ਕਰਿਓ, ਦੱਸ ਕੇ ਆ ਜਿਓ। ਜਿੰਨਾ ਤਾਮ ਝਾਮ ਲਿਆ ਸਕਦੇ ਜੇ ਲੈ ਆਇਓ। ਗੁਰੂ ਕਿਰਪਾ ਕਰੇ, ਜੇ ਸੁੱਕਾ ਇੱਕ ਵੀ ਵਾਪਸ ਚਲ ਗਿਆ ਤੇ ਅਸੀਂ ਆਪਣੇ ਆਪ ਨੂੰ ਸਿੱਖ ਨਹੀਂ ਕਹਿੰਦੇ ਫਿਰ।
ਖਿਓ ਮੈਂ ਇੱਕ ਰਿਕਾਰਡਿੰਗ ਸੁਣ ਸੀ, ਮੈਨੂੰ ਨੌਜਵਾਨ ਸੁਣਾ ਰਹੇ ਸੀਗੇ ਵੀ ਇਹ ਅਮ੍ਰਿਤਪਾਲ ਸਿੰਘ ਮੈਹਰੋਂ ਵੱਲੋਂ ਇੱਕ ਹੋਰ ਕਾਰਵਾਈ ਕੀਤੀ ਗਈ ਸੀ, ਕੋਈ ਲੱਚਰਤਾ ਦੇ ਬਾਰੇ ਕੁਝ ਸੋਸ਼ਲ ਮੀਡੀਆ ਉੱਤੇ ਬਹੁਤ ਗੰਦ ਕੁਝ ਲੋਕ ਪਾਉਂਦੇ ਸੀ। ਅਮ੍ਰਿਤਪਾਲ ਸਿੰਘ ਮੈਹਰੋਂ ਦੇ ਬਾਰੇ ਇੱਕ ਨੌਜਵਾਨ ਬੋਲ ਰਿਹਾ ਕਿ ਮੈਂ ਜਦੋਂ ਜੀ ਕਰੂਗਾ ਮੈਹਰੋਂ ਨੂੰ ਚੁਕਵਾ ਦੂੰਗਾ, ਮੇਰੇ 'ਚ ਇੰਨੀ ਪਾਵਰ ਆ। ਪਰ ਉਹਨਾਂ ਲੋਕਾਂ ਨੂੰ ਇਹ ਸੁਨੇਹਾ ਸਾਡਾ ਵੀ ਬੜਾ ਵੱਡਾ ਭੁਲੇਖਾ ਤੁਹਾਡੇ ਅੰਦਰ ਵੀ ਤੁਸੀਂ ਸੋਚਦੇ ਹੋ ਕਿ ਅਮ੍ਰਿਤਪਾਲ ਸਿੰਘ ਮੈਹਰੋਂ ਕੱਲਾ ਤੁਰਿਆ ਫਿਰਦਾ, ਇਹ ਭੁਲੇਖਾ ਆਪਣੇ ਮਨ ਚੋਂ ਕੱਢ ਦਿਓ। ਅਮ੍ਰਿਤਪਾਲ ਸਿੰਘ ਨੂੰ ਹੱਥ ਲਾਉਣਾ ਬਹੁਤ ਦੂਰ ਦੀ ਗੱਲ ਆ। ਦੱਸ ਕੇ ਆਇਓ, ਪਿੱਠ ਤੇ ਵਾਰ ਨਾ ਕਰਿਓ, ਪਿੱਛੋਂ ਵਾਰ ਨਾ ਕਰਿਓ, ਦੱਸ ਕੇ ਆ ਜਿਓ। ਜਿੰਨਾ ਤਾਮ ਝਾਮ ਲਿਆ ਸਕਦੇ ਜੇ ਲੈ ਆਇਓ। ਗੁਰੂ ਕਿਰਪਾ ਕਰੇ, ਜੇ ਸੁੱਕਾ ਇੱਕ ਵੀ ਵਾਪਸ ਚਲ ਗਿਆ ਤੇ ਅਸੀਂ ਆਪਣੇ ਆਪ ਨੂੰ ਸਿੱਖ ਨਹੀਂ ਕਹਿੰਦੇ ਫਿਰ।